ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ STUDY POINT ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਕਿਉਂਕਿ ਨਵੇਂ ਟੌਪ ਦੇ ਐਮ ਸੀ ਕਿਊ ਲੈ ਕੇ ਆਇਆ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਸੋ ਜਿਹੜੇ ਸਾਥੀ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀ ਪੀਡੀਐਫ ਲੈਣਾ ਚਾਹੁੰਦੇ ਹਨ ਤਾਂ ਤੁਸੀਂ ਸਾਨੂੰ ਡਾਇਰੈਕਟ ਇੱਕ ਸੌ ਨੜਿਨਵੇਂ ਰੁਪਏ ਗੂਗਲ ਪੇ ਕਰਕੇ ਉਸ ਦਾ ਸਕਰੀਨਸ਼ਾਟ ਸਾਨੂੰ ਇਸ ਦਿੱਤੇ ਨੰਬਰ ਤੇ ਭੇਜ ਸਕਦੇ ਜੇ। ਤੁਹਾਨੂੰ ਜਲਦੀ ਹੀ ਸਾਰੀਆਂ ਪੀਡੀਐਫ ਪ੍ਰੋਵਾਈਡ ਕਰਵਾ ਦਿੱਤੀਆਂ ਜਾਣਗੀਆਂ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਐਂਡ ਲਾਈਕ ਤੇ ਕਮੈਂਟ ਜ਼ਰੂਰ ਕਰੋ, ਕਿਉਂਕਿ ਕਮੈਂਟ ਵਿੱਚ ਪਤਾ ਲੱਗਦਾ ਹੈ ਕਿ ਤੁਸੀਂ ਸਾਨੂੰ ਕਿੰਨਾ ਕੁ ਜ਼ਿਆਦਾ ਪਿਆਰ ਕਰਦੇ ਹੋ। ਠੀਕ ਹੈ ਦੋਸਤੋ, ਸੋ ਵੀ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਟਰਾਂਸਫਾਰਮਰ ਦਾ ਮਾ ਟਰਾਂਸਫਾਰਮਰ ਦਾ ਡੈਸ਼ ਦਾ ਮਾਨ ਬਦਲਣ ਲਈ ਪ੍ਰਯੋਗ ਹੁੰਦੇ ਹਨ। ਟਰਾਂਸਫਾਰਮਰ ਦਾ ਕੰਮ ਹੈ ਸਟੈਪ ਡਾਊਨ ਕਰਨਾ ਜਾਂ ਸਟੈਪ ਅਪ ਕਰਨਾ, ਕਿਹਨੂੰ? ਵੋਲਟੇਜ ਨੂੰ। ਤਾਂ ਆਪਸ਼ਨ ਆਪਣੇ ਸਾਹਮਣੇ ਹਨ। ਤਾਂ ਦੋਸਤੋ, ਇਸ ਦੇ ਜੋ ਰਾਈਟ ਆਨਸਰ ਹੈ ਉਹ ਹੈ ਵੋਲਟੇਜ। ਵੋਲਟੇਜ ਬਿਲਕੁਲ ਰਾਈਟ ਆਨਸਰ ਇਸ ਦਾ ਹੋ ਜਾਏਗਾ ਵੋਲਟੇਜ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਟਰਾਂਸਫਾਰਮਰ ਵਧਾ ਘਟਾ ਸਕਦਾ ਹੈ। ਟਰਾਂਸਫਾਰਮਰ ਕੀ ਵਧਾ ਘਟਾ ਸਕਦਾ ਹੈ? ਦੋ ਫੇਜ਼ ਸਪਲਾਈ ਨੂੰ, ਥ੍ਰੀ ਫੇਜ਼ ਸਪਲਾਈ ਨੂੰ, ਡੀਸੀ ਵੋਲਟੇਜ ਨੂੰ ਜਾਂ ਏਸੀ ਸਪਲਾਈ ਨੂੰ। ਹਾਂਜੀ ਦੋਸਤੋ, ਕਰੋ ਜੀ ਗੈਸ ਆਪਣੇ ਮਾਈਂਡ ਦੇ ਵਿੱਚ ਤੁਸੀਂ ਕਰਨਾ ਹੈ, ਆਪ ਹੀ ਪਤਾ ਲੱਗ ਜਾਏਗਾ ਵੀ ਕਿੰਨੇ ਕੁ ਤੁਹਾਡੇ ਆਨਸਰ ਸਹੀ ਹੁੰਦੇ ਹਨ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਟਰਾਂਸਫਾਰਮਰ ਏਸੀ ਸਪਲਾਈ ਨੂੰ ਹੀ ਵਧਾ ਤੇ ਘਟਾ ਸਕਦਾ ਹੈ, ਸਿਰਫ ਏਸੀ ਨੂੰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਪ੍ਰਾਇਮਰੀ ਵਾਈਂਡਿੰਗ ਕਹਿੰਦੇ ਹਨ ਕਿਸ ਨੂੰ ਕਹਿੰਦੇ ਹਨ? ਜਿਸ ਤੋਂ ਸਪਲਾਈ ਲੋਡ ਨੂੰ ਦਿੱਤੀ ਜਾਂਦੀ ਹੈ, ਜਾਂ ਜਿਸ ਤੋਂ ਸਪਲਾਈ ਕੰਪੈਸਿਟਰ ਬੈਂਕ ਨੂੰ ਦਿੱਤੀ ਜਾਂਦੀ ਹੈ, ਜਾਂ ਜਿਸ ਤੋਂ ਮੇਨ ਸਪਲਾਈ ਦਿੱਤੀ ਜਾਂਦੀ ਹੈ, ਜਾਂ ਉਪਰੋਕਤ ਸਾਰੇ। ਹਾਂਜੀ ਦੋਸਤੋ, ਤਾਂ ਦੋਸਤੋ ਸਪਲਾਈ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਜਿਸ ਤੋਂ ਮੇਨ ਸਪਲਾਈ ਦਿੱਤੀ ਜਾਂਦੀ ਹੈ, ਜਿਸ ਤੋਂ ਮੇਨ ਸਪਲਾਈ ਦਿੱਤੀ ਜਾਂਦੀ ਹੈ। ਠੀਕ ਹੈ ਦੋਸਤੋ, ਉਸ ਨੂੰ ਪ੍ਰਾਇਮਰੀ ਵਾਈਂਡਿੰਗ ਕਹਿੰਦੇ ਹਨ। ਆਹ ਇੱਕ ਆਪਣੇ ਕੋਲ ਟਰਾਂਸਫਾਰਮਰ ਹੈ, ਇਹ ਆਪਣੇ ਕੋਲ ਇੱਕ ਟਰਾਂਸਫਾਰਮਰ ਹੈ, ਇੱਥੋਂ ਸਪਲਾਈ ਦਿੱਤੀ ਆਪਾਂ, ਪੈਨਸਲ ਥੋੜ੍ਹੀ ਜਿਹੀ ਖਰਾਬ ਆ, ਸਪਲਾਈ ਦਿੱਤੀ, ਇਹ ਹੋ ਗਈ ਪ੍ਰਾਇਮਰੀ ਵਾਈਂਡਿੰਗ। ਠੀਕ ਹੈ ਦੋਸਤੋ, ਤੇ ਜਿੱਥੋਂ ਆਪਾਂ ਲੋਡ ਦਿੱਤਾ ਉਹ ਹੋ ਗਈ ਸੈਕੰਡਰੀ ਵਾਈਂਡਿੰਗ, ਰਾਈਟ ਦੋਸਤੋ। ਤਾਂ ਜਿਸ ਤੋਂ ਮੇਨ ਸਪਲਾਈ ਦਿੱਤੀ ਜਾਂਦੀ ਹੈ, ਮੇਨ ਸਪਲਾਈ, ਉਸ ਨੂੰ ਕੀ ਕਹਿੰਦੇ ਨੇ? Primary winding. Next question ਦੀ ਗੱਲ ਕਰੀਏ ਜੀ, ਸਟੈਪ ਡਾਊਨ ਟਰਾਂਸਫਾਰਮਰ ਵਿੱਚ ਪ੍ਰਾਇਮਰੀ ਵਾਈਂਡਿੰਗ ਦੀਆਂ ਟਰਨਾਂ ਸੈਕੰਡਰੀ ਵਾਈਂਡਿੰਗ ਨਾਲੋਂ ਹੋਣਗੀਆਂ ਘੱਟ, ਵੱਧ, ਬਰਾਬਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਵੱਧ। ਸਟੈਪ ਡਾਊਨ ਟਰਾਂਸਫਾਰਮਰ ਵਿੱਚ ਪ੍ਰਾਇਮਰੀ ਵਾਈਂਡਿੰਗ ਦੀਆਂ ਟਰਨਾਂ ਸੈਕੰਡਰੀ ਨਾਲੋਂ ਵੱਧ ਹੋਣਗੀਆਂ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਟਰਾਂਸਫਾਰਮਰ ਵਿੱਚ ਬਰੀਦਰ ਦਾ ਕੰਮ ਕੀ ਹੈ? ਬਹੁਤ ਵਾਰੀ ਮੈਂ ਕੁਐਸਚਨ ਕਰਵਾ ਚੁੱਕਿਆ ਹਾਂ, ਤਾਂ ਸਿੱਧਾ ਮੈਂ ਇਸ ਦਾ ਰਾਈਟ ਆਨਸਰ ਹੀ ਦੱਸ ਦਿੰਦਾ। ਬਰੀਦਰ ਦਾ ਕੰਮ ਹੈ ਟਰਾਂਸਫਾਰਮਰ ਅੰਦਰ ਪ੍ਰਵੇਸ਼ ਹੁੰਦੀ ਹਵਾ ਵਿੱਚੋਂ ਨਮੀ ਨੂੰ ਸੋਖਣਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਟਰਾਂਸਫਾਰਮਰ ਵਿੱਚ ਵੱਧ ਤੋਂ ਵੱਧ ਐਫੀਸ਼ੀਐਂਸੀ ਪ੍ਰਾਪਤ ਕਰਨ ਦੀ ਦਸ਼ਾ, ਟਰਾਂਸਫਾਰਮਰ ਵਿੱਚ ਵੱਧ ਤੋਂ ਵੱਧ ਐਫੀਸ਼ੀਐਂਸੀ ਪ੍ਰਾਪਤ ਕਰਨ ਦੀ ਦਸ਼ਾ ਹਾਂਜੀ ਕਿਹੜੀ ਹੈ? ਕਾਪਰ ਹਾਨੀਆਂ ਦੇ ਬਰਾਬਰ ਆਇਰਨ ਹਾਨੀਆਂ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ ਆਪਾਂ, ਟਰਾਂਸਫਾਰਮਰ ਵਿੱਚ ਕਿਹੜੀਆਂ ਹਾਨੀਆਂ ਲੋਡ ਅਨੁਸਾਰ ਪਰਿਵਰਤਿਤ ਹੁੰਦੀਆਂ ਹਨ? ਹਾਂਜੀ, ਕਿਹੜੀਆਂ ਹਾਨੀਆਂ? ਤਾਂ ਆਪਸ਼ਨਾਂ ਆਪਣੇ ਸਾਹਮਣੇ ਹਨ। ਪਹਿਲੀ ਹੈ ਐਡੀ ਕਰੰਟ ਹਾਨੀਆਂ, ਦੂਸਰੀ ਹੈ ਕਾਪਰ ਹਾਨੀਆਂ, ਤੀਸਰੀ ਹੈ ਕੋਰ ਹਾਨੀਆਂ, ਚੌਥੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਕਾਪਰ ਹਾਨੀਆਂ। ਕਾਪਰ ਹਾਨੀਆਂ ਜਦੋਂ ਆਪਾਂ ਲੋਡ ਕਨੈਕਟ ਕਰਦੇ ਹਾਂ ਤਾਂ ਕਾਪਰ ਹਾਨੀਆਂ, ਕਾਪਰ ਲਾਸਿਸ ਲੋਡ ਤੇ, ਤੇ ਜਦੋਂ ਆਪਾਂ ਟਰਾਂਸਫਾਰਮਰ ਤੇ ਨੋ ਲੋਡ ਕਰਦੇ ਹਾਂ ਤਾਂ ਆਇਰਨ ਲਾਸ ਹੁੰਦਾ ਹੈ।
ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਟਰਾਂਸਫਾਰਮਰ ਦੀ ਬਰੀਦਰ ਵਿੱਚ ਕਿਹੜਾ ਪਦਾਰਥ ਨਮੀ ਨੂੰ ਸੋਖਦਾ ਹੈ? Sodium chloride, aluminium chloride, calcium chloride ਜਾਂ ਉਪਰੋਕਤ ਸਾਰੇ? ਤਾਂ ਦੋਸਤੋ ਰਾਈਟ ਆਨਸਰ ਇਸ ਦਾ ਹੈ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਕੈਲਸ਼ੀਅਮ ਕਲੋਰਾਈਡ। ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਇੱਕ ਟਰਾਂਸਫਾਰਮਰ ਦੇ ਫੁੱਲ ਲੋਡ ਆਇਰਨ ਲਾਸਿਸ ਨੌ ਸੌ ਵਾਟ ਅਤੇ ਕਾਪਰ ਲਾਸਿਸ ਸੋਲਾਂ ਸੌ ਵਾਟ ਹਨ, ਕਿੰਨੇ ਪ੍ਰਤੀਸ਼ਤ ਲੋਡ ਤੇ ਟਰਾਂਸਫਾਰਮਰ ਵੱਧ ਤੋਂ ਵੱਧ ਐਫੀਸ਼ੀਐਂਸੀ ਦੇਵੇਗਾ? ਦੁਬਾਰਾ ਤੋਂ ਫਿਰ ਮੈਂ ਕੁਐਸਚਨ ਨੂੰ ਰਿਪੀਟ ਕਰਦਾ ਹਾਂ। ਇੱਕ ਟਰਾਂਸਫਾਰਮਰ ਦੇ ਫੁੱਲ ਲੋਡ ਆਇਰਨ ਲਾਸਿਸ ਨੌ ਸੌ ਵਾਟ ਅਤੇ ਕਾਪਰ ਲਾਸਿਸ ਸੋਲਾਂ ਸੌ ਵਾਟ ਹਨ, ਤਾਂ ਕਿੰਨੇ ਪ੍ਰਤੀਸ਼ਤ ਲੋਡ ਤੇ ਟਰਾਂਸਫਾਰਮਰ ਵੱਧ ਤੋਂ ਵੱਧ ਐਫੀਸ਼ੀਐਂਸੀ ਦੇਵੇਗਾ? ਸੌ ਪਰਸੈਂਟ, ਪਝੱਤਰ ਪਰਸੈਂਟ, ਨੱਬੇ ਪਰਸੈਂਟ ਜਾਂ ਉਪਰੋਕਤ ਸਾਰੇ? ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੋ ਜਾਏਗਾ, ਇਸ ਦਾ ਰਾਈਟ ਆਨਸਰ ਹੋ ਜਾਏਗਾ ਦੋਸਤੋ ਪਝੱਤਰ ਪਰਸੈਂਟ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਇੱਕ ਟਰਾਂਸਫਾਰਮਰ ਦੀਆਂ ਪ੍ਰਾਇਮਰੀ ਅਤੇ ਸੈਕੰਡਰੀ ਵੋਲਟੇਜ ਵਿੱਚ ਫੇਜ਼ ਅੰਤਰ ਕੀ ਹੁੰਦਾ ਹੈ? ਨੱਬੇ ਡਿਗਰੀ, ਸੱਠ ਡਿਗਰੀ, ਇੱਕ ਸੌ ਅੱਸੀ ਡਿਗਰੀ ਜਾਂ ਇਹਨਾਂ 'ਚ ਕੋਈ ਨਹੀਂ? ਹਾਂਜੀ ਦੋਸਤੋ, ਤਾਂ ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ ਉਹ ਹੈ ਇੱਕ ਸੌ ਅੱਸੀ ਡਿਗਰੀ, ਇੱਕ ਸੌ ਅੱਸੀ ਡਿਗਰੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਟਰਾਂਸਫਾਰਮਰ ਦਾ ਕਾਰਜ, ਟਰਾਂਸਫਾਰਮਰ ਦਾ ਕਾਰਜ ਕੀ ਹੈ? ਬਿਜਲਈ ਊਰਜਾ ਨੂੰ ਵਧਾਉਣਾ, ਬਿਜਲਈ ਊਰਜਾ ਨੂੰ ਵਧਾਉਣਾ, ਬਿਜਲਈ ਊਰਜਾ ਨੂੰ ਯਾਂਤਰਿਕ ਊਰਜਾ ਵਿੱਚ ਪਰਿਵਰਤਿਤ ਕਰਨਾ, ਯਾਂਤਰਿਕ ਊਰਜਾ ਨੂੰ ਸਪ ਬਿਜਲੀ ਊਰਜਾ ਵਿੱਚ ਪਰਿਵਰਤਿਤ ਕਰਨਾ, ਬਿਜਲੀ ਊਰਜਾ ਦਾ ਸਮਾਨ ਵੱਧ ਜਾਂ ਘੱਟ ਵੋਲਟੇਜ ਤੇ ਰੂਪਾਂਤਰਨ ਕਰਨਾ। ਤਾਂ ਦੋਸਤੋ ਦਾ ਇਸ ਦਾ ਰਾਈਟ ਆਨਸਰ ਹੈ ਬਿਜਲੀ ਊਰਜਾ ਦਾ ਸਮਾਨ ਵੱਧ ਜਾਂ ਘੱਟ ਵੋਲਟੇਜ ਤੇ ਰੂਪਾਂਤਰਿਤ ਕਰਨਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਆਪਾਂ ਦੋਸਤੋ, ਟਰਾਂਸਫਾਰਮਰ ਡੀਸੀ ਵੋਲਟੇਜ ਨੂੰ ਵੱਧ ਕਰ ਸਕਦਾ ਹੈ, ਸਮਾਨ ਵੋਲਟੇਜ ਤੇ ਰੂਪਾਂਤਰਿਤ ਕਰ ਸਕਦਾ ਹੈ, ਘੱਟ ਕਰ ਸਕਦਾ, ਉਪਰੋਕਤ ਕੋਈ ਨਹੀਂ। ਤਾਂ ਆਪਾਂ ਨੂੰ ਪਤਾ ਹੈ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਟਰਾਂਸਫਾਰਮਰ ਡੀਸੀ ਵੋਲਟੇਜ ਤੇ ਕੰਮ ਨਹੀਂ ਕਰਦਾ, ਉਪਰੋਕਤ ਵਿੱਚੋਂ ਕੋਈ ਨਹੀਂ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਟਰਾਂਸਫਾਰਮਰ ਕੋਰ ਦਾ ਪਦਾਰਥ silicon steel, silicon steel, aluminium, cobalt.
ਦਾ ਜੋ ਰਾਈਟ ਆਨਸਰ ਹੈ ਦੋਸਤੋ ਇਸ ਦਾ, ਉਹ ਹੈ ਸਿਲੀਕਨ ਸਟੀਲ। ਇਸ ਦਾ ਰਾਈਟ ਆਨਸਰ ਹੈ ਸਿਲੀਕਨ ਸਟੀਲ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਟਰਾਂਸਫਾਰਮਰ ਦੀ ਸਮਰੱਥਾ ਲਗਭਗ ਦਸ ਪਰਸੈਂਟ, ਨੱਬੇ ਤੋਂ ਅਠਾਨਵੇਂ ਪਰਸੈਂਟ ਤੱਕ, ਦਸ ਪਰਸੈਂਟ ਤੱਕ ਜਾਂ ਪੰਜਾਹ ਪਰਸੈਂਟ ਤੱਕ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਨੱਬੇ ਤੋਂ ਅਠਾਨਵੇਂ ਪਰਸੈਂਟ ਤੱਕ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਟਰਾਂਸਫਾਰਮਰ ਵਿੱਚ ਪ੍ਰਾਥਮਿਕ ਅਤੇ ਸੈਕੰਡਰੀ ਵੋਲਟੇਜ ਪਰਸਪਰ ਸਮਾਨ ਫੇਜ਼ ਹੁੰਦੀ ਹੈ, ਵਿਪਰੀਤ ਵਿੱਚ ਹੁੰਦੀ ਹੈ, ਨੱਬੇ ਡਿਗਰੀ ਤੇ ਵਿਸਪਿਤ ਹੁੰਦੀ ਹੈ ਜਾਂ ਕੋਈ ਨਹੀਂ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਵਿਪਰੀਤ ਵਿੱਚ ਹੁੰਦੀ ਹੈ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.